ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਜੇ ਆਖੋ ਆਪਾਂ ਗੁਰਦੁਆਰਾ ਸਾਹਿਬ ਵਿੱਚ ਖਲੋਤੇ ਹਾਂ, ਜਿਸ ਤਰ੍ਹਾਂ ਬਾਬਾ ਜੀ ਨੇ ਇਤਿਹਾਸ ਵਿੱਚ ਦੱਸਿਆ ਵਾ ਕਿ ਵਿਧੀ ਦੱਸੀ ਹੈਗੀ ਆ ਕਿ ਇਸ ਵਿਧੀ ਦੇ ਨਾਲ ਜਿੱਦਾਂ ਆਪਾਂ ਕੁੱਜਾ ਲੈਣਾ, ਇੱਕ ਗਲਾਸ ਲੈਣਾ ਵਾ, ਇੱਕ ਕਟੋਰੀ ਲੈਣੀ ਆ। ਜੇਕਰ ਕੋਈ ਘਰੋਂ ਭੁੱਲ ਵੀ ਜਾਂਦਾ ਵਾ ਤੇ ਉਹ ਗ- ਇੱਥੇ ਗੁਰਦੁਆਰਾ ਸਾਹਿਬ ਵਿੱਚ ਇੱਕ ਦੁਕਾਨ ਹੈਗੀ ਆ, ਸਰਦਾਰ ਬਾਬਾ ਜੀ ਬੈਠੇ ਹੈਗੇ ਆ, ਇਹਨਾਂ ਤੋਂ ਤੁਸੀਂ ਖਰੀਦ ਸਕਦੇ ਜੀ। ਇੱਕ ਕੁੱਜਾ, ਇੱਕ ਗਲਾਸ, ਇੱਕ ਕਟੋਰੀ। ਬਾਬਾ ਜੀ, ਕਿੰਨੀ ਕੀਮਤ ਹੈਗੀ ਜੀ? ਸੌ ਰੁਪਈਆ ਦੀ ਕੀਮਤ ਹੈਗੀ ਜੀ। ਤੇ ਮੁੜ ਕੇ ਆਪਾਂ ਜਲ ਪ੍ਰਵਾਹ ਕਰ ਦੇਣਾ। ਇਸ ਗਲਾਸ ਵਿੱਚ ਪਾਣੀ ਲੈਣਾ ਵਾ, ਇਹਦੇ ਵਿੱਚ ਕੁੱਜੇ 'ਚ ਪਹਿਲਾਂ ਆਪਾਂ ਰਾਖ ਭਰ ਕੇ ਲੈ ਜਾਣੀ ਆ। ਕੁੱਜੇ 'ਚੋਂ ਰਾਖ ਕੱਢ ਕੇ ਆਪਾਂ ਥੋੜੀ ਜਿਹੀ ਕਟੋਰੀ 'ਚ ਪਾਉਣੀ ਆ, ਫਿਰ ਥੋੜਾ ਪਾਣੀ ਪਾ ਕੇ ਮਿਕਸ ਕਰਕੇ ਆਪਣੇ ਸਰੀਰ ਦੇ ਜਿੱਥੇ ਵੀ ਤੁਹਾਡੇ ਖਾਰਿਸ਼ ਵਗੈਰਾ, ਲੂਤਾਂ, ਤੱਦਰਾ ਕੁਝ ਵੀ ਹੈਗਾ, ਸਰਵਾਈਕਲ ਆ, ਸੌਰੀ ਸੋਰਾਇਸਿਸ ਹੈਗੀ ਆ ਜਾਂ ਐਗਜ਼ੀਮਾ ਵਰਗੀਆਂ ਬਿਮਾਰੀਆਂ ਵੀ ਹੈਗੀਆਂ ਵਾ, ਉਹ ਵੀ ਤੁਸੀਂ ਬਿਮਾਰੀ ਠੀਕ ਕਰਦੇ ਨੇ। ਐਗਜ਼ੀਮਾ ਤੇ ਸੋਰਾਇਸਿਸ ਵਰਗੀਆਂ ਬਿਮਾਰੀਆਂ ਨੂੰ ਥੋੜਾ ਜਿਹਾ ਟਾਈਮ ਲੱਗਦਾ ਵਾ, ਸੱਤ ਤੋਂ ਅੱਠ ਮਹੀਨੇ ਲੱਗ ਜਾਂਦੇ ਆ। ਸੋਰਾਇਸਿਸ ਬਿਮਾਰੀ ਵੀ ਬਿਲਕੁਲ ਠੀਕ ਹੋ ਜਾਂਦੀ ਆ ਅਤੇ ਐਗਜ਼ੀਮਾ ਬਿਮਾਰੀ ਵੀ ਬਿਲਕੁਲ ਠੀਕ ਹੋ ਗਈ ਆ, ਹੋ ਜਾਂਦੀ ਆ। ਇਹਦੇ ਤੁਸੀਂ ਸ਼ਰਧਾ ਦੇ ਨਾਲ ਆਓਗੇ, ਆਪਣੇ ਮਾਲਕ ਦੇ ਇੱਥੇ ਦਰਸ਼ਨ ਕਰੋ, ਆ ਕੇ ਬਾਬਾ ਜੀ ਦੇ ਦਾ ਸੇਵਾ ਕਰੋ, ਤੁਹਾਡੇ ਸਾਰੀ ਬਿਮਾਰੀਆਂ, ਚਮੜੀ ਦੇ ਰੋਗ ਬਿਲਕੁਲ ਠੀਕ ਹੋ ਜਾਣਗੇ।